ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕ ਦੀਪਿਕਾ ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਦੱਸ ਦਈਏ, ਮੈਰਾਥਨ ਅਤੇ ਬਜ਼ੁਰਗ ਦੌੜਾਕ ਫੌਜਾ ਸਿੰਘ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ। ਜਿਸ ਕਾਰ ਨੇ ਉਸ ਨੂੰ ਟੱਕਰ ਮਾਰੀ ਸੀ, ਉਸ ਦੇ ਡਰਾਈਵਰ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਫੌਜਾ ਸਿੰਘ 114 ਸਾਲ ਦੇ ਮਸ਼ਹੂਰ ਐਥਲੀਟ ਜਲੰਧਰ ਦੇ ਬਿਆਸ ਪਿੰਡ ਵਿੱਚ ਸੜਕ ਪਾਰ ਕਰਦੇ ਹੋਏ ਗੱਡੀ ਹੇਠ ਆ ਕੇ ਦੁਖਦਾਈ ਹਾਦਸੇ 'ਚ ਮਰ ਗਏ। ਲੇਟੈਸਟ ਖਬਰ ਦੇ ਮੁਤਾਬਿਕ ਪੁਲਿਸ ਨੇ ਨਾਮਜ਼ਦ NRI driver Amritpal Singh Dhillon, ਜੋ ਕਿ ਕੈਨੇਡਾ 'ਚ ਰਹਿੰਦਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਡਾਕਟਰ ਸਿੰਘ ਨੂੰ ਤੁਰੰਤ ਹਸਪਤਾਲ ਭੇਜਿਆ ਗਿਆ ਸੀ, ਪਰ ਉੱਥੇ ਉਹਨਾਂ ਦੀ ਮੌਤ ਹੋ ਗਈ। ਪੁਲਿਸ ਦੱਸ ਰਹੀ ਹੈ ਕਿ ਇਹ ਹਿੱਟ ਐਂਡ ਰਨ ਸੀ ਤੇ ਡਰਾਈਵਰ ਨੇ ਦੌੜ ਕੇ ਮੌਕੇ ਤੋਂ ਬਚਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜ਼ਬਰਦਸਤ ਜਾਂਚ ਤੋਂ ਬਾਅਦ ਉਸ ਨੂੰ ਪੁਲਿਸ ਨੇ ਫੜ ਲਿਆ। ਸਭ ਤੋਂ ਪਹਿਲਾਂ ਫੌਜਾ ਸਿੰਘ ਦੀ ਮੌਤ ਦੁਖਦ ਰਹੀ, ਪਰ ਹੁਣ ਉਸ ਵੱਲੋਂ ਧੀਰੇ ਧੀਰੇ ਇਨਸਾਫ ਹੋ ਰਿਹਾ ਹੈ। ਡਰਾਈਵਰ ਗ੍ਰਿਫਤਾਰ ਹੈ, ਹੁਣ ਜੁਰਮਾਨਾ ਅਤੇ ਕਾਨੂੰਨੀ ਕਾਰਵਾਈ ਭਾਰੀ ਹੋ ਸਕਦੀ ਹੈ। ਇਸ ਘਟਨਾ ਨੇ ਦੁੱਖਾਂ 'ਚ ਇਨਸਾਨੀਅਤ ਦੇ ਜੀਵਨ ਦੀ ਕੀਮਤ ਬਾਰੇ ਵੱਡਾ ਸਵਾਲ ਖੜਾ ਕੀਤਾ। ਲੋਕਾਂ ਵਿੱਚ ਦੁੱਖ ਦੀ ਲਹਿਰ ਹੈ। ਉਹ ਸਿਰਫ ਦੌੜਾਕ ਨਹੀਂ ਸੀਗੇ, ਉਹ ਜ਼ਿੰਦਗੀ ਨੂੰ ਇੱਕ ਨਵਾਂ ਰਾਹ ਦਿਖਾਉਣ ਵਾਲੇ ਸੀਗੇ। ਇਸ ਤਰ੍ਹਾਂ ਦੀ ਹੋਰ ਅਪਡੇਟ ਜਾਣਨ ਲਈ ਜੁੜੇ ਰਹੋ Punjabi Link Media ਦੇ ਨਾਲ। ਧੰਨਵਾਦ।